ਰਾਜਵੀਰ ਇਸ ਕਰਕੇ ਹਮੇਸ਼ਾ ਲੋਕਾਂ ਦੇ ਦਿਲਾਂ 'ਚ ਵਸਦਾ ਰਹੂਗਾ ਕਿਉਂਕਿ ਜੋ ਕੰਟਰੀਬਿਊਸ਼ਨ ਉਹਦਾ ਪੰਜਾਬੀਅਤ ਲਈ ਹੈ, ਉਹ ਸਾਫ਼ ਸੁਥਰਾ, ਸੁਚੱਜਾ ਤੇ ਨਿਸਵਾਰਥ ਹੈ। ਉਹਨੇ ਮਸ਼ਹੂਰ ਹੋਣ ਲਈ ਕੋਈ ਸੌਖੇ ਰਾਹ ਨਹੀਂ ਅਪਣਾਏ। ਉਹਨੇ ਮਸ਼ਹੂਰ ਹੋਣ ਲਈ ਕਦੇ ਉਹ ਉਸ ਰਾਹ ਨੂੰ ਨਹੀਂ ਚੁਣਿਆ ਜਿਹੜਾ ਈਜ਼ੀ ਸੀ ਤੇ ਵੱਧ ਬੁਲੰਦੀਆਂ 'ਚ ਹੁੰਦਾ।
ਬਿਲਕੁਲ।
ਉਹ ਸਹਿਜ ਦੇ ਨਾਲ ਆਪਣੇ ਜੀਵਨ ਨੂੰ ਜੀ ਰਿਹਾ ਸੀ, ਕਿਰਤ ਕਰ ਰਿਹਾ ਸੀ। ਇੱਕ ਜਿਹੜਾ ਫਲਸਫਾ ਗੁਰੂ ਸਾਹਿਬ ਦਾ ਸੱਚਾ ਸੁੱਚਾ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਔਰ ਬਹੁਤ ਕੁਝ ਪਿਛਲੇ ਬਾਰਾਂ ਤੇਰਾਂ ਦਿਨਾਂ 'ਚ ਵਾਪਰਿਆ ਹੈ।
ਬਿਲਕੁਲ।
ਮੈਂ ਨੈਗੇਟਿਵ ਗੱਲਾਂ ਵੱਲ ਨਹੀਂ ਜਾਣਾ ਚਾਹੁੰਦਾ, ਇਹ ਉਹਨੂੰ ਕੋਈ ਸੱਚੀ ਸ਼ਰਧਾਂਜਲੀ ਨਹੀਂ ਹੋਊਗੀ ਕਿ ਤੁਸੀਂ ਫਜ਼ੂਲ ਗੱਲਾਂ ਦੇ ਉੱਤੇ ਫੋਕਸ ਕਰੋ। ਮੈਂ ਕਹਿੰਦਾ ਕਿ ਸਿਰਫ ਉਹਦੇ ਚੰਗੀ ਗੱਲਾਂ, ਚੰਗੇ ਕਰਮਾਂ ਦੀ ਗੱਲ ਹਮੇਸ਼ਾ। ਰਾਜਵੀਰ ਨੇ ਤਾਂ ਖੈਰ ਕੁਝ ਵੀ ਉਹਦੇ ਬਾਰੇ ਤਾਂ ਕੁਝ ਨੈਗੇਟਿਵ ਹੈ ਹੀ ਨਹੀਂ ਹੈ।
ਬਿਲਕੁਲ।